ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਸਾਡੇ YouTube channel PB horse lover ਤੇ ਤੁਹਾਡਾ ਸਵਾਗਤ ਹੈ ਜੀ।
ਹਾਂਜੀ ਦੋਸਤੋ, ਆ ਘੋੜੀ ਦਿਖਾਉਣ ਲੱਗਿਆ ਤੁਹਾਨੂੰ। ਮੱਥੇ ਪਟਾ, ਇੱਕ ਪੈਰ ਚਿੱਟਾ ਤੇ ਕਮੈਤ ਰੰਗ ਆ ਜੀ। ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਜੀ ਤੇ 22 ਦਿਨ ਹੋ ਗਏ ਕ੍ਰੋਸ ਕਰਾਈ ਨੂੰ ਜੀ। ਤੇ ਦਿਲਬਾਗ ਦੇ ਪੋਤੇ ਤੋਂ, ਰਣੀ ਵਾਲੇ ਦਿਲਬਾਗ ਘੋੜੇ ਦਾ ਬੱਚਾ ਜੀ, ਉਸ ਘੋੜੇ ਤੋਂ ਇਹ ਗੱਭਣ ਆ ਦੋਸਤੋ। ਤੇ ਹਾਈਟ ਹੈਗੀ ਆ ਦੋਸਤੋ ਇਹਦੀ 59 ਇੰਚ, ਸਵਾਰੀ ਦੀ ਬਿਲਕੁਲ ਪਾਸ ਆ ਘੋੜੀ। ਉਮਰ ਇਹਦੀ 6-7 ਸਾਲ ਆ ਦੋਸਤੋ। ਬਾਡੀ ਬਣਤਰ ਦੀ ਬਹੁਤ ਚੰਗੀ ਆ ਦੋਸਤੋ, ਮਜ਼ਬੂਤ ਘੋੜੀ ਆ ਤੇ ਕੋਈ ਵੀ ਨਵਾਂ ਬੰਦਾ ਵੀ ਇਹਨੂੰ ਖਰੀਦ ਸਕਦਾ ਕਿਉਂਕਿ ਸਾਊ ਸੀਲ ਬਹੁਤ ਆ ਦੋਸਤੋ। ਤੇ ਇਹ ਖੜੀ ਆ ਪਿੰਡ ਨੰਗਲਾਂ ਜੱਸੀ ਵੀਰੇ ਕੋਲੇ ਤੇ ਇਹ ਹੈਗਾ ਜੀ ਪੱਖੋਵਾਲ ਦੇ ਕੋਲੇ ਨੰਗਲ ਖੁਰਦ। ਵੀਰੇ ਹੋਣਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ।